ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਕਿਸਾਨੀ ਦੀ ਕ੍ਰਾਈਸਿਸ ਹੈ, ਉਹ ਸਿਖਰਾਂ ਦੇ ਉੱਤੇ ਪਹੁੰਚੀ ਹੋਈ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਜੋ ਉਹਨਾਂ ਦੇ ਹਾਲਾਤ ਨੇ, ਉਹ ਬੇਹੱਦ ਖਤਰਨਾਕ ਹੋ ਚੁੱਕੇ। ਪਰ ਨਾ ਤਾਂ ਕੇਂਦਰ ਸਰਕਾਰ ਕੁੰਭਕਰਨੀ ਨੀਂਦ ਤੋਂ ਜਾਗ ਰਹੀ ਹੈ, ਨਾ ਸੂਬੇ ਦੀ ਸਰਕਾਰ ਤੋਂ ਜਾਗ ਰਹੀ ਹੈ। ਇਹ ਹੈਰਾਨੀ ਦੀ ਗੱਲ ਹੈ ਕਿ ਸੁਪਰੀਮ ਕੋਰਟ ਤਾਂ ਡੇ ਟੂ ਡੇ ਮੋਨੀਟਰਿੰਗ ਕਰ ਰਹੀ ਹੈ, ਪਰ ਕੇਂਦਰ ਵੀ ਓਨਾ ਕੁ ਹੀ ਕੰਮ ਕਰ ਰਿਹਾ ਜਿੰਨਾ ਕੁ ਲੀਗਲੀ ਫਾਰਮੈਲਿਟੀ ਕਰਨੀ ਜ਼ਰੂਰੀ ਹੋਵੇ, ਤੇ ਸੂਬੇ ਦੀ ਸਰਕਾਰ ਵੀ ਓਨਾ ਕੁ ਹੀ ਕੰਮ ਕਰਦੀ ਹੈ ਜਿੰਨਾ ਕੁ ਲੀਗਲ ਫਾਰਮੈਲਿਟੀ ਜ਼ਰੂਰੀ ਹੋਵੇ। ਆਪਣੀ ਚਮੜੀ ਬਚਾਉਣ ਤੇ ਲੱਗੇ ਹੋਏ ਆ। ਨਾ ਕੇਂਦਰ ਨੇ ਸੋਚਿਆ ਕਿ ਜਿਹੜਾ ਭਰੋਸਾ ਕਿਸਾਨੀ ਦਾ ਟੁੱਟ ਚੁੱਕਿਆ ਕੇਂਦਰ ਤੋਂ, ਉਹਨੂੰ ਦੁਬਾਰਾ ਬਿਲਡ ਕਰਨ ਵਾਸਤੇ, ਉਹਨਾਂ ਦਾ ਵਿਸ਼ਵਾਸ ਜਿੱਤਣ ਵਾਸਤੇ ਕੋਈ ਚੰਗਾ ਫੈਸਲਾ ਲਵੇ, ਐਮਐਸਪੀ ਗਰੰਟੀ ਕਾਨੂੰਨ ਜਿਹੜਾ ਮੰਨਿਆ ਹੋਇਆ ਉਹਨੂੰ ਨੋਟੀਫਾਈ ਕਰੇ। ਨਾ ਸੂਬੇ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਜੋ ਪੰਜਾਬ ਦੇ ਏਡੇ ਹਾਲਾਤ ਇਸ ਵੇਲੇ ਖਤਰਨਾਕ ਬਣੇ ਹੋਏ ਆ, ਵੀ ਜਾ ਕੇ ਪ੍ਰਧਾਨ ਮੰਤਰੀ ਕੋਲ ਮੁੱਖ ਮੰਤਰੀ ਬੈਠ ਕੇ ਇਸ ਗੱਲ ਦੀ ਗੰਭੀਰਤਾ ਨੂੰ ਉੱਥੇ ਪੇਸ਼ ਕਰਨ। ਇਹ ਜਿਹੜੀ ਗੰਦੀ ਰਾਜਨੀਤੀ ਹੈ ਨਾ, ਇਹ ਬਹੁਤ ਵੱਡਾ ਦੇਸ਼ ਦਾ ਨੁਕਸਾਨ ਕਰ ਰਹੀ, ਇਹ ਨੈਸ਼ਨਲ ਹਿੱਤ ਦੇ ਵਿੱਚ ਨਹੀਂ ਹੈ। ਇਸ ਤਰੀਕੇ ਦੀ ਬੇਵਿਸ਼ਵਾਸੀ ਇੱਕ ਜਿਹੜੀ ਹੈ ਵਰਗ ਦੀ ਕੇਂਦਰ ਤੇ ਸੂਬੇ ਦੀ ਸਰਕਾਰ ਤੇ ਹੋਣੀ, ਇਸ ਤਰ੍ਹਾਂ ਦੇ ਸਬੰਧ ਜਿਹੜੇ ਆ ਕਿਸਾਨੀ ਦੇ ਔਰ ਕੇਂਦਰ ਦੇ ਬਣ ਜਾਣੇ। ਤੁਸੀਂ ਉੱਤੋਂ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਦੀ ਡਰਾਫਟ ਐਗਰੀਕਲਚਰ ਪਾਲਿਸੀ ਭੇਜ ਕੇ ਫਿਰ ਪਿਨ ਪ੍ਰਿਕਸ ਦੇ ਰਹੇ ਹੋ। ਤੁਹਾਨੂੰ ਸਾਰਾ ਕੁਝ ਰੋਕ ਕੇ ਤੇ ਕੁਝ ਉਸਾਰੂ ਕੰਮ ਕਰਨੇ ਚਾਹੀਦੇ ਤਾਂ ਜੋ ਪੰਜਾਬ ਦੇ ਔਰ ਜਿਹੜੇ ਕਿਸਾਨੀ ਦੇ ਹਾਲਤ ਹੈ ਉਹ ਸੁਧਰੇ।